ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵਾਂ ਦਾ ਉਧਾਰ ਹੁੰਦਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਸਮਝਾਉਂਦੇ ਹਨ ਖਾਲਸਾ ਜੀ ਕਿ ਭਾਈ ਜੇ ਪਰਮੇਸ਼ਰ ਨਾਲ ਜੁੜਾਂਗੇ, ਵਾਹਿਗੁਰੂ ਦੀ ਬਾਣੀ ਨਾਲ ਜੁੜਾਂਗੇ ਤੇ ਖਾਲਸਾ ਜੀ ਸਾਡਾ ਹੀ ਲਾਭ ਹੈ। ਸਾਨੂੰ ਮਹਾਰਾਜ ਕਹਿੰਦੇ ਨੇ, ਆਵਾਜ਼ਾਂ ਮਾਰਦੇ ਨੇ, ਭਾਈ ਅੰਮ੍ਰਿਤ ਵੇਲੇ ਜਾਗੋ, ਬਾਣੀ ਪੜ੍ਹੋ, ਨਾਮ ਜਪੋ। ਉਹ ਕਾਹਦੇ ਵਾਸਤੇ ਕਹਿੰਦੇ ਹਨ ਕਿ ਸਾਡਾ ਭਲਾ ਹੋ ਜਾਵੇ। ਸਾਨੂੰ ਲੱਗਦਾ ਕਿ ਭਾਈ ਪਤਾ ਨਹੀਂ ਕੀ ਬੰਧਨ ਮਹਾਰਾਜ ਨੇ ਸਾਨੂੰ ਪਾਇਆ ਹੈ। ਇਹ ਬੰਧਨ ਨਹੀਂ ਹੈ ਖਾਲਸਾ ਜੀ, ਇਹ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਹੈ, ਸਾਡੇ ਤੇ ਮਿਹਰ ਕੀਤੀ ਹੈ, ਸਾਡੇ ਤੇ ਤਰਸ ਕੀਤਾ ਹੈ, ਜੋ ਮਹਾਰਾਜ ਸਾਨੂੰ ਇਹ ਖਾਲਸਾ ਜੀ ਮੱਤ ਦਿੰਦੇ ਪਏ ਨੇ। ਕਿਉਂਕਿ ਸੰਸਾਰ ਵਿੱਚ ਕੋਈ ਵੀ ਐਸਾ ਨਹੀਂ ਹੈ ਜਿਹੜਾ ਗੁਰੂ ਦਾ ਮਾਰਗ ਦਿਖਾ ਦੇਵੇ, ਪਰਮੇਸ਼ਰ ਦਾ ਮਾਰਗ ਦਿਖਾ ਦੇਵੇ। ਵਾਹਿਗੁਰੂ ਜੀ ਤੋਂ ਬਿਨਾਂ ਹੋਰ ਕੋਈ ਰਾਹ ਦੱਸ ਹੀ ਨਹੀਂ ਸਕਦਾ ਖਾਲਸਾ ਜੀ। ਸੋ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਇਹੀ ਗੱਲ ਵਾਰ-ਵਾਰ ਆਖਦੇ, ਭਾਈ ਗੁਰਮੁਖੋ ਨਾਮ ਜਪੋ, ਬਾਣੀ ਪੜ੍ਹੋ, ਅਭਿਆਸ ਕਰੋ, ਕਿਉਂਕਿ ਸੱਚੇ ਪਾਤਸ਼ਾਹ ਤੋਂ ਬਿਨਾਂ, ਮਹਾਰਾਜ ਨੂੰ ਆਰਾਧਣ ਤੋਂ ਬਿਨਾਂ, ਮਹਾਰਾਜ ਦਾ ਭਜਨ ਕਰਨ ਤੋਂ ਬਿਨਾਂ ਹੋਰ ਕੋਈ ਸਹਾਇਕ ਨਹੀਂ ਹੋਣਾ, ਕਿਸੇ ਨੇ ਬਾਂਹ ਨਹੀਂ ਜੇ ਫੜਨੀ। ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਦਾ ਨਾਮ ਜਪਿਆ ਕਰੀਏ, ਤੇ ਜਦੋਂ ਅਸੀਂ ਵਾਹਿਗੁਰੂ ਜੀ ਦਾ ਨਾਮ ਜਪਾਂਗੇ ਫਿਰ ਖਾਲਸਾ ਜੀ ਸਰਬ ਵਿਆਪੀ ਜਿਹੜਾ ਕਰਤਾਰ ਹੈ, ਅਕਾਲ ਪੁਰਖ ਹੈ, ਉਹ ਸਾਡੀ ਰੱਖਿਆ ਕਰੇਗਾ, ਸਾਡੇ ਹਰ ਇੱਕ ਕਾਰਜ ਵਿੱਚ ਉਹ ਆਪ ਖਲੋਵੇਗਾ। ਮਹਾਰਾਜ ਕਹਿੰਦੇ ਵੀ ਇਹ ਨਾ, ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਵੀ ਕਰਦੇ ਹਨ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਖਾਲਸਾ ਜੀ ਫਿਰ ਵਾਹਿਗੁਰੂ ਆਪ ਸਹਾਇਤਾ ਕਰਦਾ ਹੈ। ਜਿਹੜਾ ਪਰਮੇਸ਼ਰ ਨਾਲ ਜੁੜਦਾ ਹੈ ਉਹਦੀ ਰੱਖਿਆ ਪਰਮੇਸ਼ਰ ਆਪ ਕਰਦਾ ਹੈ। ਆਪਣੇ ਭਗਤਾਂ ਦੀ ਰੱਖਿਆ ਕਰਨ ਵਾਲਾ ਦਾਤਾ ਹੈ ਉਹ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਉਹਨੇ ਜੁਗਾਂ ਜੁਗਾਂ ਵਿੱਚ ਆਪਣੇ ਭਗਤ ਪੈਦਾ ਕੀਤੇ ਹਨ। ਭਗਤ ਪ੍ਰਹਿਲਾਦ ਜੀ ਵਰਗੇ, ਭਗਤ ਧਰੂ ਜੀ ਵਰਗੇ ਖਾਲਸਾ ਜੀ ਪੰਜ ਪੰਜ ਸਾਲ ਦੀ ਉਮਰ ਹੈ ਉਹਨਾਂ ਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀ ਆਪ ਰੱਖਿਆ ਕਰਨ ਆਉਂਦੇ ਹਨ, ਤੇ ਖਾਲਸਾ ਜੀ ਉਹਨਾਂ ਦਾ ਫਿਰ ਰਤਾ ਭਰ ਵੀ ਨੁਕਸਾਨ ਨਹੀਂ ਹੁੰਦਾ, ਵਾਲ ਤੱਕ ਉਹਨਾਂ ਦਾ ਵਿੰਗਾ ਨਹੀਂ ਹੁੰਦਾ ਜਿਹੜੇ ਮਹਾਰਾਜ ਦੇ ਚਰਨਾਂ ਨਾਲ ਜੁੜ ਜਾਂਦੇ ਹਨ। ਤੇ ਖਾਲਸਾ ਜੀ ਜਿਹੜਾ ਵਾਹਿਗੁਰੂ ਜੀ ਦੇ ਸ਼ਬਦ ਨਾਲ ਜੁੜਦਾ ਹੈ, ਆਰਾਧਨਾ ਕਰਦਾ ਹੈ, ਨਾਮ ਜਪਦਾ ਹੈ, ਭਗਤ ਬੰਦਗੀ ਕਰਦਾ ਹੈ, ਫਿਰ ਉਹਦੀ ਖਾਲਸਾ ਜੀ ਸਾਰੇ ਜਗਤ ਵਿੱਚ ਮਹਾਰਾਜ ਸੋਭਾ ਕਰਾਉਂਦੇ ਹਨ।
ਸਾਰੇ ਜਗਤ ਵਿੱਚ, ਸਾਰੇ ਖੰਡਾਂ ਬ੍ਰਹਮੰਡਾਂ ਵਿੱਚ ਉਹਦੀ ਸੋਭਾ ਹੋ ਜਾਂਦੀ ਹੈ। ਹੁਣ ਭਗਤ ਜੀ ਭਗਤ ਬਾਬਾ ਕਬੀਰ ਸਾਹਿਬ ਜੀ ਨੂੰ ਕੌਣ ਨਹੀਂ ਜਾਣਦਾ? ਭਗਤ ਜੀ ਭਗਤ ਬਾਬਾ ਨਾਮਦੇਵ ਸਾਹਿਬ ਜੀ ਨੂੰ ਕੌਣ ਨਹੀਂ ਜਾਣਦਾ? ਖਾਲਸਾ ਜੀ, ਮਹਾਰਾਜ ਆਪਣੇ ਭਗਤਾਂ ਦੀ ਜੈ ਜੈਕਾਰ ਕਰਵਾ ਦਿੰਦੇ ਹਨ। ਜੈ ਜੈਕਾਰ ਜਗ ਗਾਵੈ। ਖਾਲਸਾ ਜੀ, ਫਿਰ ਸਾਰਾ ਜਗਤ ਉਹਦੇ ਸੋਭਾ ਦੇ ਗੀਤ ਗਾਉਂਦੇ ਹਨ। ਮਨ ਚਿੰਦਿਅੜੇ ਫਲ ਪਾਵੈ। ਉਹ ਮਨੁੱਖ ਖਾਲਸਾ ਜੀ ਜੋ ਮਨ ਵਿੱਚ ਚਿਤਵਦਾ ਹੈ, ਜੋ ਸੋਚਦਾ ਹੈ, ਉਹੀ ਫਲ ਉਹਨੂੰ ਪ੍ਰਾਪਤ ਹੋ ਜਾਂਦਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਸਾਨੂੰ ਇਹ ਗੱਲ ਵਾਰ-ਵਾਰ ਆਖਦੇ ਹਨ ਵੀ ਭਾਈ ਗੁਰਮੁਖੋ ਨਾਮ ਜਪੋ, ਬਾਣੀ ਪੜ੍ਹੋ, ਕਿਉਂਕਿ ਜਦੋਂ ਸਤਿਗੁਰਾਂ ਦੀ ਸ਼ਰਨ ਚਲੇ ਜਾਵਾਂਗੇ ਫਿਰ ਸਾਰੀਆਂ ਚਿੰਤਾ ਝੋਰੇ ਖਤਮ ਹੋ ਜਾਣਗੇ। ਸੋ ਮਹਾਰਾਜ ਦੀ ਇਹ ਖਾਲਸਾ ਦੀ ਜਿਹੜੀ ਖੇਡ ਹੈ, ਇਹਨੂੰ ਸਮਝਣਾ ਚਾਹੀਦਾ ਹੈ। ਬਾਬਾ ਨਾਨਕ ਪ੍ਰਭ ਸਰਣਾਈ, ਸਭ ਚਿੰਤਾ ਗਣਤ ਮਿਟਾਈ। ਹਰ ਪ੍ਰਕਾਰ ਦੀ ਚਿੰਤਾ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸਿੱਖ ਦੀ ਦੂਰ ਕਰ ਦਿੰਦੇ ਹਨ। ਸੋ ਇਸ ਕਰਕੇ ਨਾਮ ਜਪਣਾ ਚਾਹੀਦਾ ਹੈ, ਕਿਉਂਕਿ ਮਹਾਰਾਜ ਦਾ ਨਾਮ ਜਿਹੜਾ ਹੈ ਖਾਲਸਾ ਜੀ, ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਨੇੜੇ ਕਰਦਾ ਹੈ। ਤੇ ਫਿਰ ਆਪਣੇ ਦਾਸ ਦਾ ਸਦਾ ਰਖਵਾਲਾ ਪਰਮੇਸ਼ਰ ਬਣਦਾ, ਆਪਣੇ ਦਾਸ ਕਾ ਸਦਾ ਰਖਵਾਲਾ। ਜਿਹੜਾ ਉਹਦਾ ਨਾਮ ਜਪਦਾ ਹੈ ਉਹਦੀ ਰੱਖਿਆ ਵੀ ਫਿਰ ਵਾਹਿਗੁਰੂ ਕਰਦਾ ਹੈ। ਕਰ ਕਿਰਪਾ ਆਪਣੇ ਕਰ ਰਾਖੇ, ਮਾਤ ਪਿਤਾ ਜਿਉ ਪਾਲਾ। ਖਾਲਸਾ ਜੀ, ਜਿਵੇਂ ਆਪਣੇ ਬੱਚਿਆਂ ਨੂੰ ਮਾਂ ਪਿਓ ਪਾਲਦੇ ਹਨ, ਇਸੇ ਪ੍ਰਕਾਰ ਪਰਮੇਸ਼ਰ ਆਪਣੇ ਸੇਵਕਾਂ ਦੀ ਇੱਜ਼ਤ ਪਤ ਰੱਖਦਾ ਹੈ। ਇਸ ਕਰਕੇ ਖਾਲਸਾ ਜੀ ਨਾਮ ਜਪੀਏ, ਨਾਮ ਜਪਣ ਦੇ ਨਾਲ ਜਮਾਂ ਦੀ ਮਾਰ ਤੋਂ ਬਚ ਜਾਵਾਂਗੇ। ਵਡਭਾਗੀ ਸਤਿਗੁਰ ਪਾਇਆ, ਜਿਨ ਜਮ ਕਾ ਪੰਥ ਮਿਟਾਇਆ। ਐਸਾ ਸਤਿਗੁਰੂ ਸਾਨੂੰ ਮਿਲਿਆ ਹੋਇਆ ਹੈ ਧੰਨ ਗੁਰੂ ਨਾਨਕ ਸਾਹਿਬ। ਇਹ ਵੱਡੇ ਭਾਗ ਹਨ ਖਾਲਸਾ ਜੀ, ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਜੋ ਖਾਲਸਾ ਜੀ ਅੰਮ੍ਰਿਤ ਪਾਨ ਕਰਕੇ ਗੁਰੂ ਨਾਨਕ ਦੇ ਘਰ ਵਿੱਚ ਆ ਰਹੇ ਨੇ, ਕਲਗੀਧਰ ਮਹਾਰਾਜ ਦੇ ਪੁੱਤਰ ਬਣ ਰਹੇ ਹਨ, ਪੁੱਤਰੀਆਂ ਬਣ ਰਹੇ ਹਨ। ਇਹ ਮਹਾਰਾਜ ਦੀ ਖੇਡ ਹੈ। ਸੋ ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸਾਰਿਆਂ ਸੁੱਖਾਂ ਦੇ ਦਾਤੇ ਹਨ। ਸੋ ਇਸ ਕਰਕੇ ਖਾਲਸਾ ਜੀ ਹਰਿ ਅੰਮ੍ਰਿਤ ਬਾਣੀ ਗਾਵੈ, ਸਾਧਾਂ ਕੀ ਧੂਰੀ ਨਾਵੈ, ਆਪਣਾ ਨਾਮ ਆਪੇ ਦੀਆ, ਪ੍ਰਭ ਕਰਨ ਹਾਰ ਰਖ ਲੀਆ। ਉਹ ਵਾਹਿਗੁਰੂ ਜੀ ਦੀ ਬਾਣੀ ਗਾਇਆ ਕਰੀਏ ਗੁਰਮੁਖੋ, ਨਾਮ ਜਪਿਆ ਕਰੀਏ। ਬਿਨਾਂ ਨਾਮ ਤੋਂ ਖਾਲਸਾ ਜੀ ਸੰਸਾਰ ਵਿੱਚ ਕੋਈ ਸੁੱਖ ਹੈ ਹੀ ਨਹੀਂ। ਜੇ ਕੋਈ ਆਖੇ ਕਿ ਮੈਂ ਪੈਸੇ ਧੇਲੇ ਨਾਲ ਸੁੱਖ ਲੱਭ ਲਵਾਂ, ਨਹੀਂ ਲੱਭ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਦਾ ਜਸ ਗਾਉਣ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਸੁੱਖ ਨਹੀਂ ਜੇ ਮਿਲ ਸਕਦਾ। ਇਸੇ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜੇ ਸੁਖੀ ਵਸਣਾ ਹੈ ਤੇ ਪਾਰਬ੍ਰਹਮ ਪਰਮੇਸ਼ਰ ਦੀ ਸ਼ਰਣੀ ਆ ਜਾਓ। ਤੇ ਜਦੋਂ ਸ਼ਰਣੀ ਆ ਜਾਵਾਂਗੇ ਫਿਰ ਖਾਲਸਾ ਜੀ ਜਮਦੂਤ ਵੀ ਦੂਰੋਂ ਦੂਰ ਹੋਣਗੇ, ਨੇੜੇ ਨਹੀਂ ਆਉਣਗੇ। ਸਭ ਤੋਂ ਵੱਡਾ ਭੈ ਤੇ ਜਮਦੂਤਾਂ ਦਾ ਹੀ ਹੈ ਨਾ, ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਣੀ ਪਾਇਆ। ਜਿਹੜੇ ਸ਼ਰਣੀ ਪੈ ਗਏ ਹਨ ਉਹਨਾਂ ਨੂੰ ਖਾਲਸਾ ਜੀ ਸੁੱਖ ਪ੍ਰਾਪਤ ਹੋਏ ਹਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ ਨਾਮ ਜਪੋ, ਨਾਮ ਜਪਣ ਦੇ ਨਾਲ ਤੁਹਾਡੇ ਸਾਰੇ ਕਾਰਜ ਸਿੱਧ ਹੋਣਗੇ, ਸਾਰੇ ਵਿਘਨ ਵਿਨਾਸ਼ਨ ਦੂਰ ਹੋਣਗੇ। ਮਹਾਰਾਜ ਦੇ ਚਰਨਾਂ ਦਾ ਧਿਆਨ ਧਰੋ, ਸਤਿਗੁਰ ਸੱਚੇ ਪਾਤਸ਼ਾਹ ਦੇ ਜਿਹੜੇ ਚਰਨ ਹਨ ਖਾਲਸਾ ਜੀ, ਉਹਨਾਂ ਨੂੰ ਹਿਰਦੇ ਵਿੱਚ ਵਸਾਓ। ਤੇ ਮਹਾਰਾਜ ਦੇ ਚਰਨ ਕਿਹੜੇ ਹਨ? ਵਾਹਿਗੁਰੂ ਮੰਤਰ। ਵਾਹਿਗੁਰੂ ਮੰਤਰ ਖਾਲਸਾ ਜੀ ਜਿਹੜਾ ਜਪਦਾ ਹੈ ਉਹ ਪਰਮੇਸ਼ਰ ਦੇ ਚਰਨ ਸੇਵਦਾ ਹੈ।
ਜੇ ਕੋਈ ਆਖੇ ਕਿ ਮੈਂ ਭਲੀ ਪੂਰਨ ਪਰਮੇਸ਼ਰ ਜੀ ਦੇ ਚਰਨ ਸੇਵਣੇ ਹਨ ਜਾਂ ਮਹਾਰਾਜ ਦੇ ਚਰਨਾਂ ਦੀ ਸੇਵਾ ਕਰਨੀ ਹੈ, ਸੋ ਖਾਲਸਾ ਜੀ ਉਹ ਰਸਨਾ ਦੇ ਨਾਲ ਵਾਹਿਗੁਰੂ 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 ਜਪੇ। ਇਹ ਮਹਾਰਾਜ ਦੇ ਚਰਨ ਹਨ, ਇੱਕ ਪ੍ਰਤੱਖ ਚਰਨ ਹਨ। ਜਦੋਂ ਮਹਾਰਾਜ ਪ੍ਰਗਟ ਹੋ ਜਾਂਦੇ ਸਾਕਸ਼ਾਤ, ਉਹ ਸਤਿਗੁਰਾਂ ਦੇ ਚਰਨ ਹਨ। ਇੱਕ ਖਾਲਸਾ ਜੀ ਵਾਹਿਗੁਰੂ ਮੰਤਰ ਮਹਾਰਾਜ ਦੇ ਚਰਨ ਹਨ। ਜਿਹੜਾ ਇਹਨੂੰ ਜਪਦਾ ਹੈ ਉਹ ਗੁਰੂ ਕੇ ਚਰਨਾਂ ਦੀ ਸੇਵਾ ਕਰਦਾ ਹੈ। ਗੁਰ ਕੇ ਚਰਨ ਕਵਲ ਰਿੱਧ ਧਾਰੇ, ਜਿਨ੍ਹਾਂ ਨੇ ਗੁਰੂ ਦੇ ਚਰਨ ਆਪਣੇ ਹਿਰਦੇ ਵਿੱਚ ਖਾਲਸਾ ਜੀ ਵਸਾਏ ਹਨ, ਜਿਨ੍ਹਾਂ ਨੂੰ ਖਾਲਸਾ ਜੀ ਪਰਮੇਸ਼ਰ ਦੀ ਯਾਦ ਆਉਂਦੀ ਰਹਿੰਦੀ ਹੈ, ਜਿਹੜੇ ਅੱਠੇ ਪਹਿਰ ਗੁਰੂ ਨਾਨਕ ਸਾਹਿਬ ਨੂੰ ਚੇਤੇ ਕਰਦੇ ਹਨ, ਕਲਗੀਧਰ ਸੁਆਮੀ ਨੂੰ ਚੇਤੇ ਕਰਦੇ ਹਨ। ਸੋ ਖਾਲਸਾ ਜੀ ਐਸੇ ਗੁਰਮੁਖਾਂ ਦੇ ਬਿਘਨ ਨਾ ਲਾਗੈ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਉਹਨਾਂ ਨੂੰ ਖਾਲਸਾ ਜੀ ਰੱਤਾ ਭਰ ਵੀ ਰੁਕਾਵਟ ਨਹੀਂ ਉਹਨਾਂ ਨੂੰ ਜ਼ਿੰਦਗੀ ਵਿੱਚ ਮਿਲਦੀ, ਉਹਨਾਂ ਨੂੰ ਕੋਈ ਵਿਘਨ ਨਹੀਂ ਪੈਂਦਾ, ਕਿਉਂਕਿ ਗੁਰੂ ਉਹਨਾਂ ਦੇ ਸਾਰੇ ਕਾਜ ਸਵਾਰ ਦਿੰਦਾ ਹੈ, ਕਿਉਂਕਿ ਉਹ ਗੁਰੂ ਨੂੰ ਯਾਦ ਕਰਦੇ ਹਨ। ਸੋ ਗੁਰਮੁਖੋ, ਮਹਾਰਾਜ ਸਾਨੂੰ ਇਹੀ ਸਮਝਾਉਂਦੇ ਵਾਰ-ਵਾਰ ਵੀ ਭਾਈ ਗੁਣ ਗੋਬਿੰਦ ਨਿਤ ਗਾਈਐ, ਸਾਧ ਸੰਗ ਮਿਲ ਧਿਆਈਐ, ਮਨ ਬਾਂਛਤ ਫਲ ਪਾਏ, ਗੁਰ ਪੂਰਾ ਹਿਰਦੈ ਧਿਆਏ। ਜਿਨ੍ਹਾਂ ਨੇ ਹਿਰਦੇ ਤੋਂ ਗੁਰੂ ਨੂੰ ਧਿਆਇਆ ਹੈ, ਜਿਹਨੇ ਪੂਰੇ ਸਤਿਗੁਰਾਂ ਦੀ ਉਸਤਤ ਕੀਤੀ ਹੈ, ਮਹਿਮਾ ਗਾਈ ਹੈ, ਉਹ ਫਿਰ ਖਾਲਸਾ ਜੀ ਮਨ ਇੱਛਤ ਮਨ ਮੰਗੇ ਜਿਹੜੇ ਫਲ ਹਨ ਉਹ ਪ੍ਰਾਪਤ ਕਰ ਲੈਂਦੇ ਹਨ। ਸੋ ਇਸ ਕਰਕੇ ਗੁਰਮੁਖੋ ਮਹਾਰਾਜ ਦੀ ਜਿਹੜੀ ਮਹਿਮਾ ਹੈ ਉਹ ਕਰਦੇ ਰਹਿਣਾ ਚਾਹੀਦਾ। ਪਤਾ ਨਹੀਂ ਕਿਹੜਾ ਸਵਾਸਾ ਆਖਰੀ ਹੋਵੇਗਾ। ਜੇ ਆਪਾਂ ਮਹਿਮਾ ਕਰਦੇ ਸੰਸਾਰ ਤੋਂ ਜਾਵਾਂਗੇ, ਸੱਚੇ ਪਾਤਸ਼ਾਹ ਦੇ ਹਿਰਦੇ ਵਿੱਚ ਜਾਵਾਂਗੇ। ਭਗਤ ਜੀ ਭਗਤ ਤਰਲੋਚਨ ਸਾਹਿਬ ਜੀ ਆਖਦੇ ਆ ਨਾ, ਅੰਤਕਾਲ ਜੋ ਪਰਮੇਸ਼ਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਦਰ ਤਰਲੋਚਨ ਤੇ ਨਰ ਮੁਕਤਾ ਪੀਤੰਬਰ ਵਾ ਕੈ ਹਿਰਦੈ ਵਸੈ। ਉਹ ਨਰ ਮੁਕਤ ਹੋ ਜਾਂਦਾ ਜਿਹੜਾ ਅੰਤੇ ਸਮੇਂ ਖਾਲਸਾ ਜੀ ਮਹਾਰਾਜ ਨੂੰ ਯਾਦ ਕਰ ਲਵੇ। ਜਿਹੜਾ ਕੋਈ ਆਖਰੀ ਸਵਾਸਾ ਹੈ ਜਦੋਂ ਬੰਦੇ ਦਾ, ਉਸ ਵੇਲੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਯਾਦ ਆ ਜਾਵੇ, ਉਦੋਂ ਫਿਰ ਖਾਲਸਾ ਜੀ ਉਹ ਜਿਹੜਾ ਮਨੁੱਖ ਹੈ ਉਹ ਮੁਕਤ ਹੋ ਜਾਂਦਾ ਤੇ ਵਾਹਿਗੁਰੂ ਜੀ ਦੇ ਹਿਰਦੇ ਵਿੱਚ ਜਾ ਵਸਦਾ ਹੈ। ਤੇ ਪਰ ਜੇ ਕੋਈ ਆਖੇ ਵੀ ਮੈਂ ਐਂਡਲੇ ਸਵਾਸੇ ਤੇ ਵਾਹਿਗੁਰੂ ਕਹਿ ਲੂੰਗਾ, ਉਹ ਨਹੀਂ ਕਹਿ ਹੋਣਾ, ਕਿਉਂਕਿ ਜਦੋਂ ਸਾਰੀ ਉਮਰ ਨਹੀਂ ਆਖਿਆ ਫਿਰ ਅੰਤ ਸਮੇਂ ਕਿਵੇਂ ਨਿਕਲ ਆਵੇਗਾ। ਇਸੇ ਕਰਕੇ ਮਹਾਰਾਜ ਕਹਿੰਦੇ ਗੁਰਮੁਖੋ ਸਾਰੀ ਜ਼ਿੰਦਗੀ ਮਹਾਰਾਜ ਨੂੰ ਯਾਦ ਕਰਦੇ ਰਹੋ ਤੇ ਜਦੋਂ ਆਖਰੀ ਸਵਾਸਾ ਆਵੇ ਉਦੋਂ ਵੀ ਰੱਬ ਦੀ ਯਾਦ ਆਵੇ, ਤੇ ਜਦੋਂ ਰੱਬ ਦੀ ਯਾਦ ਆ ਜਾਵੇ ਫਿਰ ਖਾਲਸਾ ਜੀ ਸਾਰੇ ਬੰਧਨ ਟੁੱਟ ਜਾਂਦੇ ਆ, ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਆ, ਸਾਰੇ ਜਿਹੜੇ ਝਮੇਲੇ ਹਨ ਗਲੋਂ ਉਤਰ ਜਾਂਦੇ ਹਨ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਸਤਿਗੁਰੂ, ਜਿਨ੍ਹਾਂ ਨੂੰ ਖਾਲਸਾ ਜੀ ਧਿਆਈਏ ਧਿਆਉਂਦਿਆਂ ਸੁੱਖ ਮਿਲਦਾ ਹੈ, ਕਿਉਂਕਿ ਹਰ ਜੀਉ ਨਿਮਾਣਿਆਂ ਤੂੰ ਮਾਣ, ਨਿਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਉਹ ਸੱਚੇ ਪਾਤਸ਼ਾਹ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਹੈ। ਆਪਾਂ ਉਹਦੇ ਅੱਗੇ ਝੁਕ ਕੇ ਤਾਂ ਵੇਖੀਏ, ਉਹ ਖਾਲਸਾ ਜੀ ਨਚੀਜਿਆਂ ਨੂੰ, ਨਕਾਰਿਆਂ ਨੂੰ ਆਦਰ ਦੇਣ ਵਾਲਾ ਹੈ।
ਆਦਰਯੋਗ ਬਣਾਉਣ ਵਾਲਾ ਹੈ। ਸੋ ਇਸ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਿਆ ਕਰੀਏ ਕਿ ਜੈਸਾ ਬਾਲਕ ਭਾਏ ਸੁ ਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ। ਹੇ ਸੱਚੇ ਪਾਤਸ਼ਾਹ, ਸਾਡੇ ਪਿਛਲੇ ਗੁਨਾਹਾਂ ਨੂੰ ਬਖਸ਼ ਲਈਂ, ਹੁਣ ਅਗਾਂਹ ਵਾਸਤੇ ਮਹਾਰਾਜ ਸਾਨੂੰ ਠੀਕ ਰਸਤੇ ਪਾ ਦੇਵੀਂ। ਕਿਉਂਕਿ ਜਿਵੇਂ ਖਾਲਸਾ ਜੀ ਪਿਤਾ ਆਪਣੇ ਬੱਚਿਆਂ ਨੂੰ ਝਿੜਕ ਵੀ ਦਿੰਦਾ ਹੈ, ਪਰ ਫਿਰ ਆਪਣੇ ਗਲ ਨਾਲ ਲਾ ਲੈਂਦਾ ਹੈ। ਇਹ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਜੀ, ਸਾਡੇ ਤੇ ਵੀ ਉਹ ਕਿਰਪਾ ਬਣਾ ਕੇ ਰੱਖਿਓ, ਕਿਉਂਕਿ ਮਹਾਰਾਜ ਅਸੀਂ ਤੇ ਮੂਰਖ ਹਾਂ, ਸਾਨੂੰ ਤੇ ਕੋਈ ਖਾਲਸਾ ਜੀ ਮੱਤ ਹੀ ਨਹੀਂ ਹੈ, ਤੇ ਤੁਸੀਂ ਉਹ ਕਿਰਪਾ ਕਰਕੇ ਆਪਣੇ ਚਰਨਾਂ ਕਮਲਾਂ ਦਾ ਓਟ ਆਸਰਾ ਸਾਨੂੰ ਬਖਸ਼ਿਓ, ਤੁਸੀਂ ਸਾਨੂੰ ਆਪਣਾ ਸਿਮਰਨ ਬਖਸ਼ਿਓ, ਕਿਉਂਕਿ ਤੁਹਾਡੇ ਸਿਮਰਨ ਕਰ ਜਿਹੜਾ ਤੁਹਾਡਾ ਸਿਮਰਨ ਹੈ ਮਹਾਰਾਜ, ਇਹ ਜਿਹਨੂੰ ਮਿਲ ਜਾਂਦਾ ਉਹਦੇ ਦੁੱਖ ਵੀ ਦੂਰ ਹੋ ਜਾਂਦੇ, ਕਲੇਸ਼ ਵੀ ਦੂਰ ਹੋ ਜਾਂਦੇ। ਸੋ ਮਹਾਰਾਜ ਕਹਿੰਦੇ ਵੀ ਹਨ, ਸਿਮਰ ਸਿਮਰ ਪ੍ਰਭ ਭਏ ਆਨੰਦਾ, ਦੁੱਖ ਕਲੇਸ਼ ਸਭ ਨਾਠੇ। ਉਹਨਾਂ ਨੂੰ ਆਨੰਦ ਪ੍ਰਾਪਤ ਹੋ ਜਾਂਦਾ ਤੇ ਖਾਲਸਾ ਜੀ ਸਾਰੇ ਦੁੱਖ ਕਲੇਸ਼ ਦੂਰ ਹੋ ਜਾਂਦੇ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ ਜੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਆਈ ਹੈ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਰ ਸਿੰਘ ਸਾਹਿਬ ਦੀ ਕਿਰਪਾ ਨਾਲ ਆਈ ਹੈ। ਮਹਾਰਾਜ ਕਿਰਪਾ ਕਰਨ। ਆਓ ਸਰਵਣ ਕਰੀਏ। ਇਹ ਹੱਡ ਬੀਤੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਰ ਸਿੰਘ ਸਾਹਿਬ ਨੇ ਉਹਨਾਂ ਤੇ ਕਿਰਪਾ ਕੀਤੀ, ਉਹਨਾਂ ਤੇ ਮਿਹਰ ਕੀਤੀ, ਕਿਵੇਂ ਖਾਲਸਾ ਜੀ ਮੂਧੇ ਹੋਏ ਘਰ ਨੂੰ ਸਿੱਧਿਆਂ ਕਰ ਦਿੱਤਾ, ਸ਼ਹੀਦਾਂ ਦੀ ਐਸੀ ਕਲਾ ਵਰਤੀ। ਇਹ ਭਾਈ ਸਾਹਿਬ ਦੱਸਦੇ ਆ ਕਿ ਮੈਂ ਬਾਹਰ ਰਹਿੰਦਾ ਹਾਂ, ਮੇਰੇ ਦੋ ਭਰਾ ਇੱਥੇ ਰਹਿੰਦੇ ਨੇ ਤੇ ਉਹਨਾਂ ਦੋਵਾਂ ਕੋਲੇ ਮੇਰੀ ਜ਼ਮੀਨ ਹੈ, ਦੋਵੇਂ ਭਰਾ ਰਲ ਕੇ ਵਾਹੁੰਦੇ ਨੇ ਤੇ ਸਾਡੀ ਟੋਟਲ ਜਿਹੜੀ ਜ਼ਮੀਨ ਹੈ ਉਹ ਖਾਲਸਾ ਜੀ ਪਚਾਸੀ ਕੁ ਕਿੱਲੇ ਦੱਸਦੇ, ਕਹਿੰਦੇ ਸਾਡੇ ਪਚਾਸੀ ਕਿੱਲੇ ਨੇ ਤੇ ਮੈਂ ਬਹੁਤ ਸਮੇਂ ਤੋਂ ਬਾਹਰ ਹਾਂ, ਕੈਨੇਡਾ ਦੇ ਵਿੱਚ ਹਾਂ ਤੇ ਮਹਾਰਾਜ ਦੀ ਕਿਰਪਾ ਸਦਕਾ ਬਹੁਤ ਸੋਹਣਾ ਸਾਡਾ ਤਿੰਨਾਂ ਦਾ ਕੰਮਕਾਰ ਚੱਲਦਾ ਸੀ। ਬਾਪੂ ਬੇਬੇ ਵੀ ਜੀਂਦੇ ਸੀਗੇ, ਬਾਅਦ ਚੋਂ ਚੜ੍ਹਾਈ ਕਰ ਗਏ ਤੇ ਦੋਵੇਂ ਭਰਾਵਾਂ ਦਾ ਮੈਂ ਵਿਆਹ ਕੀਤਾ। ਆਪਣਾ ਵਿਆਹ ਮੈਂ ਸਭ ਤੋਂ ਵੱਡਾ ਸਾਂ, ਸਭ ਤੋਂ ਲਾਸਟ 'ਤੇ ਕੀਤਾ ਵੀ ਪਹਿਲਾਂ ਇਹ ਨਾ ਕਹਿ ਦੇਣ ਵੀ ਇਹਨੇ ਆਪਣਾ ਸਭ ਕੁਝ ਬਣਾ ਲਿਆ, ਸਾਡਾ ਕੁਛ ਨਹੀਂ ਬਣਾਇਆ। ਤੇ ਵੀਰ ਦੱਸਦਾ, ਕਹਿੰਦਾ ਵੀ ਮੈਂ ਬਾਹਰ ਹਾਂ, ਇੱਥੇ ਰਿਹਾ ਤੇ ਉਸ ਤੋਂ ਬਾਅਦ ਜਦੋਂ ਮੇਰਾ ਸਮਾਂ ਆਇਆ ਵੀ ਮੈਂ ਸੋਚਿਆ ਵੀ ਨਹੀਂ, ਮੈਂ ਸਾਰੀ ਉਮਰ ਇੱਥੇ ਨਹੀਂ ਕੱਟਣੀ, ਮੈਂ ਆਪਣੇ ਪਿੰਡ ਜਾ ਕੇ ਬੈਠਣਾ, ਕਿਉਂਕਿ ਇੰਨੀ ਜ਼ਮੀਨ ਦੇ ਮਾਲਕ ਸਾਂ, ਜੇ ਪੱਚੀ ਪੱਚੀ ਤੀਹ ਤੀਹ ਕਿੱਲੇ ਵੀ ਆਉਣ ਤੇ ਤਾਂ ਵੀ ਇੱਥੇ ਵਧੀਆ ਰੋਟੀ ਖਾ ਸਕਦੇ ਸਾਂ। ਕਹਿੰਦਾ ਮੇਰੇ ਮਨ ਦਾ ਇਹੀ ਫੁਰਨਾ ਸੀ ਵੀ ਜਿੰਨਾ ਚਿਰ ਮੇਰੇ ਭਰਾ ਨਹੀਂ ਵਿਆਹੇ ਜਾਂਦੇ, ਜਿੰਨਾ ਚਿਰ ਘਰ ਦੀਆਂ ਜ਼ਿੰਮੇਵਾਰੀਆਂ ਸਿਰ ਤੋਂ ਨਹੀਂ ਲਹਿੰਦੀਆਂ ਤੇ ਮੈਂ ਇੱਥੋਂ ਨਹੀਂ ਜਾਣਾ, ਤੇ ਜਿੱਦਣ ਹੀ ਇੱਥੋਂ ਮੁਕਤ ਹੋ ਗਏ ਉੱਦਣ ਆਪਣੇ ਘਰ ਜਾ ਕੇ ਟਿਕਾਣਾ ਕਰਕੇ ਬੈਠਾਂਗੇ। ਤੇ ਖਾਲਸਾ ਜੀ ਵੀਰ ਕਹਿੰਦਾ ਉਹ ਸਮਾਂ ਆਇਆ, ਮੇਰੇ ਮਨ ਵਿੱਚ ਆ ਗਈ ਵੀ ਘਰ ਜਾ ਕੇ ਰਵਾਂਗੇ। ਕਹਿੰਦਾ ਜਦੋਂ ਮੈਂ ਘਰ ਗਿਆ, ਉੱਥੇ ਜਾ ਕੇ ਮੈਨੂੰ ਪਤਾ ਲੱਗਾ ਵੀ ਦੋਵੇਂ ਭਰਾਵਾਂ ਦੇ ਵਿੱਚ ਕਲੇਸ਼ ਹੈ ਪਿੱਛੇ, ਤੇ ਦੋਵੇਂ ਅੱਡ ਅੱਡ ਪੈਲੀ ਵਾਹੁੰਦੇ ਨੇ। ਤੇ ਜਦੋਂ ਮੈਂ ਜਾ ਕੇ ਉੱਥੇ ਵਿੱਚ ਖਲੋ ਗਿਆ, ਉਹਨਾਂ ਨੂੰ ਇਹ ਲੱਗਿਆ ਸੀ ਵੀ ਇਹਨੇ ਬਾਹਰੋਂ ਆਉਣਾ ਹੀ ਨਹੀਂ ਹੈ, ਵੀ ਇਹਦੇ ਤੇ ਚੰਗੀ ਉੱਥੇ ਵਧੀਆ ਕਮਾਈ ਹੈ, ਇਹਨੇ ਇੱਥੇ ਕੀ ਕਰਨਾ। ਜਦੋਂ ਮੈਂ ਆਇਆ ਤੇ ਕਲੇਸ਼ ਵੱਧ ਗਿਆ, ਕਿਉਂਕਿ ਜਿਹੜੀਆਂ ਬੀਬੀਆਂ ਘਰ ਵਿੱਚ ਆਈਆਂ ਸੀ ਉਹਨਾਂ ਨੇ ਦਿੱਕਤ ਕਰਤੀ ਵੀ ਅਸੀਂ ਵੱਖਰੇ ਰਹਿਣਾ।
ਇੱਦਾਂ ਭਾਈ ਸਾਹਿਬ ਦੱਸਦੇ ਵੀ ਘਰ ਵਿੱਚ ਬਹੁਤੀ ਜ਼ਿਆਦਾ ਕਲਾ ਭਾਈ ਸਾਹਿਬ ਜੀ ਵੱਧ ਗਈ। ਵੀ ਮੈਂ ਬਹੁਤ ਟਾਈਮ ਦਾ ਗਿਆ ਹੋਇਆ, ਦੋ ਹਜ਼ਾਰ ਤਿੰਨ ਦਾ ਕਿ ਚਾਰ ਦਾ ਵੀਰ ਦੱਸਦਾ ਸੀ ਵੀ ਮੈਂ ਗਿਆ ਅਤੇ ਮੈਂ ਉਦੋਂ ਦੀ ਉੱਥੇ ਕਮਾਈ ਕਰਦਾ ਸਾਂ। ਗਿਆ ਵੀ ਕਹਿੰਦਾ ਮੈਂ ਆਪਣੇ ਮਿੱਤਰ ਦੇ ਕੋਲ ਸੀ, ਉਹਨੇ ਮੈਨੂੰ ਸੱਦਿਆ ਸੀ, ਉਹਦੇ ਘਰ ਹੀ ਮੈਂ ਰਿਹਾ ਅਤੇ ਉੱਥੇ ਬੜੀ ਕਮਾਈ ਮਹਾਰਾਜ ਦੀ ਕਿਰਪਾ ਨਾਲ ਕੀਤੀ। ਕਹਿੰਦਾ ਕਹਿੰਦਾ ਹੁਣ ਮੈਂ ਜਦੋਂ ਲੋਕਡਾਊਨ ਤੋਂ ਬਾਅਦ 'ਚ ਵਾਪਸ ਆਇਆ ਅਤੇ ਘਰ ਵਿੱਚ ਇੰਨੀ ਕਲਾ ਪਈ ਹੋਈ, ਜ਼ਮੀਨ ਦਾ ਝਗੜਾ, ਉਹ ਜ਼ਮੀਨ ਜਿਹੜੀ ਸੀ ਉਹ ਆਪਸ ਵਿੱਚ ਦੋਵੇਂ ਵੰਡਣਾ ਚਾਹੁੰਦੇ ਸੀ, ਮੈਨੂੰ ਫਰਕ ਕਰਦੇ ਸੀ। ਅਤੇ ਕਹਿੰਦੇ ਮੈਂ ਉਹਨਾਂ ਨਾਲ ਸਿਰ ਨਹੀਂ ਸੀ ਅੜਾਉਣਾ ਚਾਹੁੰਦਾ ਕਿਉਂਕਿ ਮੈਂ ਪਾਲੇ ਨੇ, ਜਦੋਂ ਬੇਬੇ ਬਾਪੂ ਚੜ੍ਹਾਈ ਕਰ ਗਏ ਉਸ ਤੋਂ ਬਾਅਦ ਮੈਂ ਹੀ ਇਹਨਾਂ ਦੇ ਵਿਆਹ ਕੀਤੇ, ਸਭ ਕਾਰਜ ਮੈਂ ਕੀਤੇ ਅਤੇ ਮੇਰੇ ਮਨ ਵਿੱਚ ਕੋਈ ਇਹੋ ਜਿਹੀ ਸੀ ਇਹੋ ਜਿਹੀ ਹੈ ਹੀ ਨਹੀਂ ਸੀ ਵੀ ਮੈਂ ਇਹਨਾਂ ਨਾਲ ਇੱਦਾਂ ਕਰਾਂ। ਕਹਿੰਦਾ ਵੀ ਮੈਂ ਜਦੋਂ ਇਹਨਾਂ ਕੋਲ ਮੰਗਦਾ ਸਾਂ ਤਾਂ ਮੈਨੂੰ ਗਾਲਾਂ ਕੱਢਦੇ ਸੀ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਅਤੇ ਭਾਈ ਸਾਹਿਬ ਦੱਸਦੇ ਆ ਕਿ ਬਾਬਾ ਦੀਪ ਸਿੰਘ ਸਾਹਿਬ ਨੂੰ ਮੈਂ ਸ਼ੁਰੂ ਤੋਂ ਮੰਨਦਾ, ਮੈਂ ਸ਼ੁਰੂ ਤੋਂ ਬਾਬਾ ਦੀਪ ਸਿੰਘ ਦਾ ਜਦੋਂ ਜੀਵਨ ਪੜ੍ਹਿਆ ਸੀ, ਮੈਂ ਗਿਆਰ੍ਹਵੀਂ ਬਾਰ੍ਹਵੀਂ 'ਚ ਸਾਂ, ਬਾਬਾ ਦੀਪ ਦੀਪ ਸਿੰਘ ਸਾਹਿਬ ਦੀ ਇੱਕ ਕਿਤਾਬ ਸੀ ਸਾਡੇ ਘਰ, ਉਹਦੇ ਵਿੱਚ ਉਹਨਾਂ ਦਾ ਜੀਵਨ ਲਿਖਿਆ ਸੀ, ਉਹ ਮੈਂ ਪੜ੍ਹਿਆ ਸੀ। ਮੈਂ ਉਦੋਂ ਤੋਂ ਹੀ ਇਹਨਾਂ ਨੂੰ ਮੰਨਦਾ ਸਾਂ। ਜਦੋਂ ਵੀ ਮੈਨੂੰ ਕੋਈ ਔਕੜ ਆਉਣੀ, ਕੋਈ ਮੁਸ਼ਕਲ ਆਉਣੀ, ਤਾਂ ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕਰਨੀ ਵੀ ਸ਼ਹੀਦੋ ਕਿਰਪਾ ਕਰੋ। ਅਤੇ ਕਹਿੰਦਾ ਜਦੋਂ ਮੈਂ ਘਰ ਵਿੱਚ ਆਪਣੇ ਇਹ ਮਾਹੌਲ ਵੇਖਿਆ ਅਤੇ ਮੈਂ ਅਰਦਾਸ ਹੀ ਕੀਤੀ, ਕਿਉਂਕਿ ਮੈਂ ਦੋਵੇਂ ਟਾਈਮ ਬਾਣੀ ਪੜ੍ਹਦਾ ਸਾਂ ਉੱਥੇ, ਇੱਥੇ ਵੀ ਮੇਰਾ ਉਹੀ ਨੇਮ ਸੀ। ਕਹਿੰਦਾ ਅੰਮ੍ਰਿਤ ਵੇਲੇ ਮੈਂ ਬਾਣੀ ਪੜ੍ਹਦਾ ਸਾਂ ਅਤੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਨਾ ਜਿੱਦਾਂ ਆਪਣੀ ਅੱਖ ਲੱਗ ਜਾਂਦੀ, ਉਹਦੇ ਵਿੱਚ ਮੈਨੂੰ ਮਹਾਰਾਜ ਨੇ ਵਿਖਾਇਆ ਕੀ ਕਿ ਕੋਈ ਬੀਬੀ ਹੈ, ਨਜ਼ਰ ਹੀ ਨਹੀਂ ਆਈ, ਉਹਦੀ ਖਾਲਸਾ ਜੀ ਬੈਕ ਸਾਈਡ ਦਿਖਦੀ ਹੈ, ਮੁੱਖ ਨਹੀਂ ਦਿਖਦਾ। ਉਹ ਦਿਖਦੀ ਹੈ, ਦੇਖੀ ਖਲੋਤੀ ਹੈ ਅਤੇ ਇੱਕ ਭਾਈ ਸਾਹਿਬ ਮੇਰੇ ਲਾਗੇ ਖਲੋਤੇ ਨੇ, ਉਹ ਵੀ ਨਹੀਂ ਚੰਗੀ ਤਰ੍ਹਾਂ ਮੈਨੂੰ ਦਿਖਦੇ। ਸੁਪਨੇ ਵਿੱਚ ਮੈਨੂੰ ਕਹਿ ਰਹੇ ਆ, ਆਹ ਜਨਾਨੀ ਨੇ ਤੁਹਾਡੇ ਘਰ ਵਿੱਚ ਸਭ ਕੁਝ ਕੀਤਾ, ਜੋ ਅੱਜ ਤੁਹਾਡੇ ਘਰ ਵਿੱਚ ਚੱਲ ਰਿਹਾ ਆਹ ਬੀਬੀ ਦੀ ਦੇਣ ਹੈ। ਸੁਪਨੇ ਵਿੱਚ ਇਹ ਮੈਂ ਵੇਖਿਆ। ਕਹਿੰਦਾ ਵੀ ਮੇਰਾ ਮਨ ਨਾ ਅਗਲੇ ਦਿਨ ਬੜਾ ਬੇਚੈਨ ਹੋਇਆ ਵੀ ਮੈਂ ਇਹਨਾਂ ਨੂੰ ਕਿਵੇਂ ਦੱਸਾਂ, ਕੀ ਕਹਾਣੀ ਦੱਸਾਂ ਵੀ ਇੱਦਾਂ ਆ, ਇਹਨਾਂ ਨੇ ਕਿਹੜਾ ਸਮਝਣਾ ਮੇਰੀ ਗੱਲ ਨੂੰ। ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲਾ ਗਿਆ। ਜਦੋਂ ਉੱਥੇ ਪਹੁੰਚਿਆ, ਉੱਥੇ ਜਾ ਕੇ ਮੈਂ ਅਰਦਾਸ ਬੇਨਤੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ, ਅੰਦਰ ਜਾ ਕੇ ਗ੍ਰੰਥੀ ਸਿੰਘ ਕੋਲੋਂ ਅਰਦਾਸ ਕਰਵਾਈ। ਫਿਰ ਮੈਂ ਉੱਥੇ ਬੈਠ ਕੇ ਇੱਕ ਘੰਟਾ ਮਹਾਰਾਜ ਦੀ ਕਿਰਪਾ ਸਦ ਸਦਕਾ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕੀਤਾ ਅਤੇ ਮੈਂ ਉੱਥੇ ਇਹੀ ਅਰਦਾਸ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਆਪ ਸਹਾਈ ਹੋਵੋ। ਅਤੇ ਕਹਿੰਦੇ ਵੀ ਮੈਂ ਨਾ ਅੰਦਰੋਂ ਨਿਕਲ ਰਿਹਾ ਸਾਂ ਅਤੇ ਇੱਕ ਬਜ਼ੁਰਗ ਜੀ, ਬਹੁਤ ਹੀ ਬਜ਼ੁਰਗ, ਉਹ ਵੀ ਨਿਕਲਦੇ ਪਏ ਸੀ, ਉਹਨਾਂ ਦੇ ਨਾਲ ਕੋਈ ਵੀ ਨਹੀਂ ਸੀਗਾ। ਅਤੇ ਉਹ ਮੈਨੂੰ ਕਹਿੰਦੇ ਕਾਕਾ ਮੇਰਾ ਹੱਥ ਫੜੀ, ਅਤੇ ਮੈਂ ਨਾ ਉਹਨਾਂ ਦੀ ਬਾਂਹ ਫੜ ਕੇ ਨਾ ਉਹਨਾਂ ਨੂੰ ਬਾਹਰ ਲੈ ਕੇ ਆਇਆ। ਅਤੇ ਮੈਂ ਉਹਨਾਂ ਨੂੰ ਪੁੱਛਿਆ ਬਾਪੂ ਜੀ ਤੁਹਾਡਾ ਜੋੜਾ? ਉਹਨਾਂ ਮੈਨੂੰ ਟੋਕਨ ਫੜਾਇਆ, ਕਹਿੰਦੇ ਉੱਥੋਂ ਜੋੜਾ ਮੈਨੂੰ ਲੈ ਦੇ ਪੁੱਤ। ਅਤੇ ਮੈਂ ਜੋੜਾ ਲਿਆ ਕੇ ਦਿੱਤਾ। ਮੈਨੂੰ ਕਹਿਣ ਲੱਗੇ ਤੂੰ ਐਤਵਾਰ ਆਉਣਾ ਹੁੰਦਾ? ਅਤੇ ਮੈਂ ਉਹਨਾਂ ਨੂੰ ਆਖਿਆ ਵੀ ਨਹੀਂ, ਮੈਂ ਤਾਂ ਐਤਵਾਰ ਨਹੀਂ ਆਇਆ, ਮੈਂ ਬਾਹਰੋਂ ਆਇਆ ਅਤੇ ਮੈਂ ਹੁਣੀ ਇੱਥੇ ਆਇਆ। ਪੁੱਤ ਐਤਵਾਰ ਆਇਆ ਕਰ, ਬੜੀ ਸੰਗਤ ਹੁੰਦੀ ਇੱਥੇ, ਬੜੀ ਬਾਣੀ ਪੜ੍ਹਦੇ ਆ, ਐਤਵਾਰ ਤੂੰ ਇੱਥੇ ਆਇਆ ਕਰ। ਜਿਵੇਂ ਮਹਾਰਾਜ ਨੇ ਹੁਕਮ ਕੀਤਾ ਹੋਵੇ, ਮੇਰੇ ਮਨ ਵਿੱਚ ਇਹੀ ਖਿਆਲ ਆਇਆ ਕਿ ਇਹ ਜਿਹੜਾ ਹੁਕਮ ਹੈ ਬਾਬਾ ਦੀਪ ਸਿੰਘ ਸਾਹਿਬ ਨੇ ਮੈਨੂੰ ਲਾਇਆ ਹੈ, ਬਾਬਾ ਦੀਪ ਸਿੰਘ ਸਾਹਿਬ ਜੀ ਮੈਨੂੰ ਕਹਿ ਰਹੇ ਆ। ਕਹਿੰਦਾ ਮਹਾਰਾਜ ਦੀ ਕਿਰਪਾ ਨਾਲ ਮੈਂ ਹੁਕਮ ਜਾਣ ਕੇ ਸ਼ਹੀਦਾਂ ਦਾ ਐਤਵਾਰ ਆਉਣਾ ਸ਼ੁਰੂ ਕਰਤਾ।
ਕਹਿੰਦਾ ਮਹਾਰਾਜ ਦੀ ਕਿਰਪਾ ਨਾਲ ਤਿੰਨ ਕੁ ਐਤਵਾਰ ਮੈਂ ਆਇਆ ਸਾਂ, ਘਰ ਵਿੱਚ ਬੜੀ ਕਲਾ ਵਧੀ ਤੇ ਮੈਂ ਉਹਨਾਂ ਨੂੰ ਇਹੀ ਆਖਿਆ ਵੀ ਭਰਾ ਤੁਸੀਂ ਜੋ ਕਰਨਾ ਕਰ ਲਓ, ਮੇਰੇ ਹਿੱਸੇ ਦੀ ਜ਼ਮੀਨ ਮੈਨੂੰ ਦੇ ਦਿਓ, ਮੈਂ ਆਪਣਾ ਘਰ ਵੀ ਬਣਾ ਲਾਂਗਾ, ਜੋ ਵੀ ਕੁਛ ਆ। ਇਹ ਤੋਂ ਵੀ ਕਲਾ ਪੈਂਦੀ ਸੀ। ਮਹਾਰਾਜ ਦੀ ਕਿਰਪਾ ਵਰਤੀ। ਜਦੋਂ ਤੀਜੇ ਚੁਪਹਿਰੇ 'ਤੇ ਮੈਂ ਆ ਕੇ ਅਰਦਾਸ ਕੀਤੀ ਨਾ ਕਿ ਬਾਬਾ ਜੀ ਕਿਰਪਾ ਕਰੋ, ਮਹਾਰਾਜ ਅਸੀਂ ਤਿੰਨ ਭਾਈ ਹਾਂ ਤੇ ਇਕੱਠੇ ਰਲ ਕੇ ਰਹੀਏ, ਜੇ ਨਹੀਂ ਮਹਾਰਾਜ ਉਹਨਾਂ ਨੇ ਰਹਿਣਾ ਤੇ ਆਪੋ ਆਪਣਾ ਸੁਭਾਅ ਹੈ ਉਹਨਾਂ ਦਾ, ਤੇ ਮਹਾਰਾਜ ਆਪੋ ਆਪਣੀ ਜ਼ਮੀਨ ਵੰਡ ਲੈਣ, ਕੋਈ ਗੱਲ ਨਾ ਆਖਣ ਕਿਸੇ ਨੂੰ। ਇਹ ਮੈਂ ਬੇਨਤੀ ਮਹਾਰਾਜ ਦੇ ਚਰਨਾਂ ਵਿੱਚ ਲਾਈ, ਸੱਚੇ ਪਾਤਸ਼ਾਹ ਕਲਾ ਪੈਂਦੀ ਹੈ, ਆਪਣਾ ਆਪਣਾ ਹਿੱਸਾ ਲੈ ਕੇ ਆਪਣੇ ਆਪਣੇ ਪਾਸੇ ਨੂੰ ਹੋ ਜਾਣ, ਮਹਾਰਾਜ ਐਸੀ ਕਿਰਪਾ ਕਰ ਦਿਓ। ਕਹਿੰਦਾ ਤੀਜੇ ਚੁਪਹਿਰੇ 'ਤੇ ਮੈਂ ਅਰਦਾਸ ਕੀਤੀ ਸੀ ਤੇ ਭਾਈ ਸਾਹਿਬ ਜੀ ਸੱਚ ਜਾਣਿਓ, ਉਸੇ ਹਫ਼ਤੇ ਦੇ ਵਿੱਚ ਹੀ ਜਿਹੜਾ ਮੇਰੇ ਤੋਂ ਛੋਟਾ ਉਹ ਕਹਿੰਦਾ ਵੀ ਮੇਰੀ ਇੰਨੀ ਜ਼ਮੀਨ ਬਣਦੀ ਹੈ, ਮੈਨੂੰ ਮੇਰੀ ਲਿਖ ਦਿਓ ਤੇ ਮੈਂ ਵੱਖਰਾ ਹੋ ਜਾਂਦਾ। ਜਿਹੜਾ ਮੇਰੇ ਤੋਂ ਉਹ ਤੋਂ ਛੋਟਾ ਉਹ ਕਹਿੰਦਾ ਵੀ ਮੇਰੀ ਵੀ ਲਿਖ ਦਿਓ। ਚਲੋ ਅਸੀਂ ਪਟਵਾਰੀ ਸੱਦਿਆ, ਸਭ ਕੁਝ ਹੋਇਆ ਤੇ ਮਹਾਰਾਜ ਦੀ ਕਿਰਪਾ ਵਰਤੀ, ਆਪੋ ਆਪਣੀ ਜ਼ਮੀਨ ਆਪਾਂ ਆਪੋ ਆਪਣੇ ਨਾਂ ਕਰਾ ਲਈ, ਆਪੋ ਆਪਣੀ ਮਿਲ ਗਈ। ਨਹੀਂ ਤੇ ਖਾਲਸਾ ਜੀ ਵੀਰ ਦੱਸਦਾ ਸੀ ਵੀ ਜਦੋਂ ਮੈਂ ਕਹਿੰਦਾ ਸਾਂ ਨਾ ਵੀ ਆਪੋ ਆਪਣੀ ਕਰ ਲਓ, ਤੇ ਇੱਦਾਂ ਪੈਂਦੇ ਸੀ ਜਿੱਦਾਂ ਭੂਤ ਚੁੜੇਲ ਉਹਨਾਂ ਵਿੱਚ ਵੜੇ ਹੋਣ, ਇੱਦਾਂ ਉੱਡ ਉੱਡ ਕੇ ਪੈਂਦੇ ਸੀ ਵੀ ਕਿਉਂ ਕਰ ਲਓ, ਕਿਉਂਕਿ ਇਕੱਠਿਆਂ ਖਾਲਸਾ ਜੀ ਫਾਇਦਾ। ਤੇ ਫਿਰ ਇਹ ਵੱਖੋ ਵੱਖਰੀ ਨਹੀਂ ਸੀ ਕਰਦੇ, ਆਪੋ ਆਪਣੀ ਨਹੀਂ ਸੀ ਕਰਦੇ। ਇਹ ਕਹਿੰਦੇ ਸੀ ਵੀ ਤੂੰ ਤੇ ਕਮਾ ਕੇ ਆਇਆ ਉੱਥੋਂ, ਤੈਨੂੰ ਜ਼ਮੀਨ ਥੋੜ੍ਹੀ ਦੇਣੀ ਹੈ, ਇੱਦਾਂ ਦੀਆਂ ਗੱਲਾਂ ਉਹ ਕਰਦੇ ਸੀ, ਮੰਨਦੇ ਹੀ ਨਹੀਂ ਸੀ ਵੀ ਜ਼ਮੀਨ ਆਪੋ ਆਪਣੀ ਕਰ ਲਈਏ। ਕਹਿੰਦਾ ਮੈਂ ਤੀਜੇ ਚੁਪਹਿਰੇ 'ਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਸੀ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਰ ਸਿੰਘ ਸਾਹਿਬ ਨੇ ਐਸੀ ਕਲਾ ਵਰਤਾਈ ਖਾਲਸਾ ਜੀ, ਉਹਨਾਂ ਨੇ ਮੂੰਹ ਆਪੇ ਨਿਕਲ ਆਇਆ ਵੀ ਸਾਨੂੰ ਆਹ ਆਹ ਜ਼ਮੀਨ ਦੇ ਦਿਓ। ਤੇ ਇੱਥੇ ਬਸ ਨਹੀਂ ਖਾਲਸਾ ਜੀ, ਇਹ ਤੇ ਹੁਣ ਦਾਸ ਨੇ ਸ਼ਾਰਟਕਟ ਸੁਣਾਤੀ ਵੀ ਉਹਨਾਂ ਨੇ ਆਪੋ ਆਪਣੀ ਮੰਨ ਲਈ। ਫਿਰ ਵੀਰ ਕਹਿੰਦਾ ਵੀ ਮੈਂ ਜਦੋਂ ਚੌਥੇ ਚੁਪਹਿਰੇ, ਉਦੋਂ ਤੀਜੇ ਚੁਪਹਿਰੇ ਤੋਂ ਬਾਅਦ ਏਡੀ ਛੇਤੀ ਕਾਰਜ ਨਹੀਂ ਹੋਇਆ, ਫਿਰ ਇਹ ਰਫੜ ਪੈ ਗਿਆ। ਉਹ ਕਹਿੰਦਾ ਵੀ ਮੈਂ ਉਹ ਜ਼ਮੀਨ ਲੈਣੀ, ਉਹ ਕਹਿੰਦਾ ਮੈਂ ਉਹ ਜ਼ਮੀਨ ਲੈਣੀ। ਚੌਥੇ ਚੁਪਹਿਰੇ 'ਤੇ ਮੈਂ ਜਦੋਂ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ ਵਿੱਚ ਕਿ ਬਾਬਾ ਜੀ ਮਹਾਰਾਜ ਇਹ ਵੀ ਸਾਡਾ ਮਸਲਾ ਤੁਸੀਂ ਉਹ ਹੱਲ ਕਰੋ। ਤੇ ਵੀਰ ਕਹਿੰਦਾ ਸੀ ਵੀ ਚੌ ਜਦੋਂ ਚੌਥਾ ਚੁਪਹਿਰਾ ਮੈਂ ਕੱਟ ਕੇ ਗਿਆ ਸਾਂ, ਉਦੋਂ ਮਹਾਰਾਜ ਦੇ ਚਰਨਾਂ ਵਿੱਚ ਇਹ ਅਰਦਾਸ ਕੀਤੀ ਤੇ ਮਹਾਰਾਜ ਨੇ ਉਵੇਂ ਉਵੇਂ ਹੀ ਖੇਡ ਵ- ਵਰਤਾਤੀ। ਉਹਨੇ ਇੱਕ ਨੇ ਕਹਿ ਤਾ ਮੈਨੂੰ ਆਹ ਦੇ ਦਿਓ, ਇੱਕ ਨੇ ਕਹਿ ਤਾ ਉਹ ਦੇ ਦਿਓ। ਮੇਰੀ ਜਿਹੜੀ ਮਹਾਰਾਜ ਨੇ ਮੈਨੂੰ ਦੇਣੀ ਸੀ ਉਹ ਆਪਣੇ ਆਪ ਹੀ ਮੈਨੂੰ ਮਿਲ ਗਈ। ਮਹਾਰਾਜ ਦੀ ਕਿਰਪਾ ਨਾਲ ਉਦੋਂ ਤੋਂ ਸੌਖੇ ਹੋ ਗਏ ਹਾਂ। ਤੇ ਉਸ ਤੋਂ ਬਾਅਦ ਮਹਾਰਾਜ ਦੇ ਚਰਨਾਂ 'ਚ ਮੈਂ ਜਾਂਦਾ ਰਿਹਾ, ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਤੇ ਮਹਾਰਾਜ ਦੇ ਚਰਨਾਂ ਵਿੱਚੋਂ ਇੱਕ ਖੇਡ ਪ੍ਰਾਪਤ ਹੋਈ। ਕਹਿੰਦਾ ਮੈਨੂੰ ਫਿਰ ਵੀ ਮਹਾਰਾਜ ਨੇ ਐਸੀ ਕਿਰਪਾ ਕੀਤੀ, ਉਹ ਜਿਹੜੀ ਬੀਬੀ ਸੀ ਨਾ ਜਿਹੜੀ ਮੈਨੂੰ ਸੁਪਨੇ ਵਿੱਚ ਨਜ਼ਰ ਆਈ, ਉਹਦਾ ਮੈਨੂੰ ਫਿਰ ਸੁਪਨਾ ਆਇਆ। ਤੇ ਸੁਪਨੇ ਵਿੱਚ ਇਹ ਮੈਨੂੰ ਉਹਨੇ ਕਿਹਾ ਵੀ ਤੂੰ ਜਿੱਥੇ ਮਰਜ਼ੀ ਭੱਜ ਲਾ, ਜਿਹੜੇ ਮਰਜ਼ੀ ਬੰਦੇ ਕੋਲ ਚਲ ਜਾ, ਜਿਹੜੇ ਮਰਜ਼ੀ ਬਾਬੇ ਕੋਲ ਚਲ ਜਾ, ਵੀ ਮੈਂ ਤੁਹਾਡੇ ਘਰੋਂ ਘਰੋਂ ਕਲਾ ਨਹੀਂ ਨਿਕਲਣ ਦੇਣੀ। ਇਹ ਸੁਪਨੇ ਵਿੱਚ ਮੈਨੂੰ ਦਿਖਿਆ। ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲ ਗਿਆ। ਕਹਿੰਦਾ ਮੈਂ ਜਾ ਕੇ ਅਰਦਾਸ ਕੀਤੀ, ਮੈਂ ਕਿਹਾ ਮਹਾਰਾਜ ਆਹ ਵਾਲਾ ਮੈਨੂੰ ਸੁਪਨਾ ਆਇਆ, ਤੁਸੀਂ ਮਹਾਰਾਜ ਰਾਖੇ ਬਣਿਓ, ਮਹਾਰਾਜ ਤੁਸੀਂ ਸਹਾਈ ਹੋਇਓ। ਐਸੀ ਕਿਰਪਾ ਵਰਤੀ, ਉਹ ਜਿਹੜੀ ਮਾਈ ਦਾ ਮੁੱਖ ਨਹੀਂ ਸੀ ਨਾ ਦਿਖਦਾ, ਤੇ ਖਾਲਸਾ ਜੀ ਉਹ ਮਾਈ ਸਾਡੇ ਪਿੰਡ ਦੇ ਵਿੱਚੋਂ ਹੀ ਸੀ। ਤੇ ਉਹ ਰਾਤ ਕਿਤੇ ਖਾਲਸਾ ਜੀ ਜਿਹੜੀਆਂ ਬੀਬੀਆਂ ਟੂਣੇ ਟਮਾਣੇ ਕਰਦੀਆਂ, ਆਪ ਸੰਗਤਾਂ ਨੂੰ ਪਤਾ ਹੀ ਹੈ, ਕੋਈ ਚੁਪਹਿਰੇ ਵਿੱਚ ਚਰਸਤੇ ਵਿੱਚ ਨਹਾਉਂਦਾ, ਕੋਈ ਕਿਸੇ ਪ੍ਰਕਾਰ। ਉਹ ਕਿਤੇ ਖਾਲਸਾ ਜੀ ਟੂਣਾ ਕਰਨ ਗਈ ਸੀ ਚਰਸਤੇ ਵਿੱਚ, ਉਧਰੋਂ ਕੋਈ ਅਮਲੀ ਆਉਂਦਾ ਸੀ, ਰਾਤ ਦਾਰੂ ਪੀਤੀ ਹੋਊਗੀ, ਮੋਟਰਸਾਈਕਲ ਤੇਜ਼ ਸੀਗਾ, ਉਹਦੇ ਵਿੱਚ ਵੱਜ ਗਿਆ ਤੇ ਖਾਲਸਾ ਜੀ ਦੋ ਜਗ੍ਹਾ ਤੋਂ ਚੂਲਾ ਟੁੱਟ ਗਿਆ ਉਹਦਾ। ਤੇ ਉੱਥੇ ਉਹ ਚੀਕਾਂ ਮਾਰਨ ਲੱਗ ਪਈ। ਰਾਤ ਦੀ ਗੱਲ ਹੈ। ਜਦੋਂ ਚੀਕਾਂ ਸੁਣ ਕੇ ਫਿਰ ਖਾਲਸਾ ਜੀ ਲੋਕ ਇਕੱਠੇ ਹੋਏ, ਜਦੋਂ ਉਹਨਾਂ ਨੇ ਵੇਖਿਆ ਤੇ ਉਹ ਇੱਕ ਨਾਰੀਅਲ, ਸੰਧੂਰ, ਹੋਰ ਬੜਾ ਕੁਝ, ਸੂਈਆਂ, ਧਾਗੇ, ਇੱਕ ਗੁੱਡੀ ਜਿਹੀ ਬਣਾਈ, ਇੱਦਾਂ ਦਾ ਲੈ ਕੇ ਬੈਠੀ ਤੇ ਖਾਲਸਾ ਜੀ ਉਹਦਾ ਪਾਜ ਉਘੜ ਗਿਆ। ਸਾਰੇ ਪਿੰਡ ਨੇ ਉਹਦੀ ਥੂ ਥੂ ਕੀਤੀ। ਚਲੋ ਲੈ ਕੇ ਗਏ, ਉਹਦਾ ਇਲਾਜ ਵੀ ਕਰਾਇਆ, ਪਰ ਖਾਲਸਾ ਜੀ ਉਹਦਾ ਸਾਰੇ ਸੰਸਾਰ ਵਿੱਚ, ਭਾਵ ਸਾਡੇ ਪਿੰਡ ਵਿੱਚ, ਉਹ ਜਾਗੀ ਮਹਾਰਾਜ ਨੇ ਜ਼ਾਹਰ ਕਰ ਦਿੱਤਾ ਉਹਦਾ ਵੀ ਇਹ ਬੀਬੀ ਇੱਦਾਂ ਦੀ। ਤੇ ਹੁਣ ਕੋਈ ਵੀ ਬੰਦਾ ਖਾਲਸਾ ਜੀ ਉਹਨੂੰ ਮੂੰਹ ਨਹੀਂ ਲਾਉਂਦਾ ਤੇ ਰੋਂਦੀ ਫਿਰਦੀ ਹੈ ਤੇ ਆਪਣੇ ਆਪ ਨੂੰ ਬੜਾ ਕਹਾਉਂਦੀ ਸੀ, ਕਮੇਟੀਆਂ ਪਾਉਂਦੀ ਸੀ ਖਾਲਸਾ ਜੀ, ਪੈਸੇ ਧੇਲੇ ਵਾਲੀ ਸੀ ਤੇ ਪਿੰਡ ਵਿੱਚ ਪੂਰਾ ਉਹਨਾਂ ਦਾ ਰੋਹਬ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਹਿੰਦਾ ਮੈਂ ਅਰਦਾਸ ਕੀਤੀ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ 'ਚ, ਮਹਾਰਾਜ ਤੁਸੀਂ ਰਾਖੇ ਹੋ, ਤੇ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਦਾ ਪਾਜ ਜਿਹੜਾ ਉਘੇੜ ਕੇ ਰੱਖਤਾ। ਐਵੇਂ ਖਾਲਸਾ ਜੀ ਸ਼ਹੀਦ ਸਿੰਘ ਸਹਾ- ਸਹਾਈ ਹੁੰਦੇ ਆ ਜਦੋਂ ਆਪਾਂ ਉਹਨਾਂ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਤੱਕਦੇ ਹਾਂ। ਮਹਾਰਾਜ ਕਿਰਪਾ ਕਰਨ, ਸਾਨੂੰ ਮੱਤ ਆ ਜਾਵੇ, ਸਾਨੂੰ ਸਮਝ ਆ ਜਾਵੇ ਕਿ ਸਾਡਾ ਗੁਰੂ ਬੜਾ ਵੱਡਾ ਹੈ। ਸਾਡੇ ਘਰ ਦੇ ਸਿੰਘ ਜਿਹੜੇ ਹਨ, ਗੁਰੂ ਘਰ ਦੇ ਜਿਹੜੇ ਸਿੰਘ ਹਨ ਮਹਾਰਾਜ ਦੇ ਪਿਆਰੇ ਖਾਲਸਾ ਜੀ, ਉਹਨਾਂ ਦੀਆਂ ਸ਼ਕਤੀਆਂ ਬਾਰੇ ਨਹੀਂ ਕੋਈ ਕਹਿ ਸਕਦਾ। ਮਹਾਰਾਜ ਤੇ ਬਹੁਤ ਸਮਰੱਥ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਾਰੇ ਤੇ ਖਾਲਸਾ ਜੀ ਕੀ ਕੋਈ ਆਖੇ, ਮਹਾਰਾਜ ਦੀ ਤਾਂ ਏਡੀ ਵੱਡੀ ਖੇਡ ਹੈ, ਮਹਾਰਾਜ ਦੇ ਸਿੱਖਾਂ ਵਿੱਚ ਐਸਾ ਬਲ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਭੁੱਲਾਂ ਦੀ ਖਾਲਸਾ ਜੀ ਖਿਮਾ ਕਰ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।